ਪਿਆਰ ਮਿਲਿਆ ਔਰ ਅੱਜ ਲੱਗ ਰਿਹਾ ਕਿ ਸੇਖੋਂ ਸਾਹਿਬ ਵੀ ਪਹੁੰਚੇ ਨੇ ਔਰ ਨਾਲ ਤੁਹਾਡੇ ਦੋਸਤਾਂ ਨੇ ਜੋ ਪਿਆਰ ਦਿੱਤਾ ਉਹਨੂੰ।
ਦੋਸਤ ਤਾਂ ਜੀ ਇਹ ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ। ਬਾਕੀ ਮੇਰੇ ਛੋਟੇ ਵੱਡੇ ਭਰਾ ਨੇ, ਮੇਰੇ ਪਿਤਾ ਸਮਾਨ ਨੇ ਤੇ ਮੇਰੇ ਸੁੱਖ 'ਚ ਦੁੱਖ 'ਚ ਹਮੇਸ਼ਾ ਨਾਲ ਖੜ੍ਹਦੇ ਆ। ਇਸ ਲਈ ਇਹ ਆਪਣੇ ਛੋਟੇ ਭਰਾ ਨੂੰ ਪਿਆਰ ਦਿੰਦੇ ਨੇ ਹਰ ਸਾਲ। ਵੈਸੇ ਵੀ ਰੋਜ਼ ਸਾਡੀ ਤਕਰੀਬਨ ਜਿਵੇਂ ਅੱਜ ਮਾਹੌਲ ਹੈਗਾ ਵਾ, ਇਹ ਰੋਜ਼ ਸਾਡਾ ਰੋਜ਼ ਇਸ ਤਰ੍ਹਾਂ ਹੀ ਮਾਹੌਲ ਰਹਿੰਦਾ ਵਾ। ਇਹ ਜ਼ਰੂਰੀ ਨਹੀਂ ਗਾ ਵੀ ਸਾਲ ਬਾਅਦ ਇਕੱਠੇ ਹੁੰਦੇ ਹਾਂ, ਅਸੀਂ ਰੋਜ਼ ਹੀ ਵੈਸੇ ਭਰਾਵਾਂ ਨੂੰ ਮਿਲਦੇ ਜੁਲਦੇ ਰਹਿੰਦੇ ਹਾਂ। ਬਾਕੀ ਸੇਖੋਂ ਸਾਹਿਬ ਦਾ ਆਸ਼ੀਰਵਾਦ ਸਾਡੇ ਸਿਰ 'ਤੇ ਆ। ਬਾਕੀ ਮੇਰੇ ਵੱਡੇ ਭਰਾ ਖੜ੍ਹੇ ਨੇ, ਜੋਨੀ ਜੀ, ਵਿਸ਼ਾਲ ਖੋਸਲਾ ਜੀ, ਸਾਡਾ ਵੱਡਾ ਵੀਰ ਸ਼ੈਂਕੀ ਬੇਦੀ ਜੀ, ਸਾਹਿਲ ਵੀਰ, ਕਾਲੀ ਵੀਰ ਮੇਰਾ ਵੱਡਾ ਭਰਾ, ਬਾਕੀ ਸਰਪੰਚ ਸਾਹਿਬ ਆਏ ਨੇ ਆਪਣੇ, ਉਹ ਸਨੀ ਬਿੱਲਾ ਜੀ ਆ ਗਏ, ਵੱਡਾ ਭਰਾ ਗੁਰਦੀਪ ਸਰਪੰਚ ਆਪਣਾ ਬਾਈ ਜੀ ਲਾਡੋਵਾਲ ਤੋਂ। ਸਾਰਿਆਂ ਦਾ ਦੇਖੋ, ਸਾਰੇ ਪਿਆਰ ਕਰਦੇ ਨੇ, ਇਹ ਪਿਆਰ ਕਮਾਉਣਾ ਬਹੁਤ ਔਖਾ ਜੀ। ਤੇ ਬਾਕੀ ਮੈਂ ਆਪਣੇ ਦਿਲੋਂ ਧੰਨਵਾਦ ਕਰਦਾ ਆਪਣੇ ਬੋਸ ਦਾ, ਆਪਣੇ ਭਰਾਵਾਂ ਦਾ।
ਇਹ ਨਹੀਂ ਦੱਸਣਾ।
ਚਲੋ।
ਬਾਕੀ ਇਹਨਾਂ ਦਾ ਪਿਆਰ ਹੈ ਜੀ, ਬਸ ਇਹਨਾਂ ਦੇ ਦੁਆਵਾਂ ਕਰਕੇ ਆਪਾਂ ਤੁਰੇ ਫਿਰਦੇ ਹਾਂ ਜੀ।
ਹਾਂਜੀ ਸੇਖੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਦੇ ਜਨਮ ਦਿਨ ਤੇ ਪਹੁੰਚੇ ਹੋ ਵਿਸ਼ੇਸ਼ ਤੌਰ ਤੇ।
ਦੇਖੋ, ਸਨੀ ਸਾਡਾ ਸਾਰਿਆਂ ਦਾ ਛੋਟਾ ਵੀਰ ਆ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹ ਨਵੇਂ ਸਾਲ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਪ੍ਰਮਾਤਮਾ ਇਹਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਅੱਜ ਸਾਰੇ ਸੱਜਣ ਮਿੱਤਰ ਇਹਦੇ ਇਸ ਖੁਸ਼ੀ ਨੂੰ ਸਾਂਝਾ ਕਰਨ ਲਈ ਇਕੱਠੇ ਹੋਏ ਆ ਤੇ ਮੈਂ ਰੱਬ ਅੱਗੇ ਦੁਆ ਕਰਦਾ, ਵਿਸ਼ਾਲ ਖੋਸਲਾ, ਬੇਦੀ ਸਾਹਿਬ, ਸਰਪੰਚ ਸਾਹਿਬ, ਹੋਰ ਜਿੰਨੇ ਵੀ ਨੇ, ਇਹ ਖੁਸ਼ੀਆਂ ਦੇ ਮੇਲੇ ਇਦਾਂ ਹੀ ਲੱਗਦੇ ਰਹਿਣ ਤੇ ਯਾਰ ਸਦਾ ਸਲਾਮਤ ਰਹਿਣ।
ਯਾਰ ਦੋਸਤ ਦਾ ਜਨਮ ਦਿਨ ਹੋਵੇ ਤੇ ਖੁਸ਼ੀਆਂ ਹੋਣ, ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਆ ਸਾਰੇ ਭਰਾ ਸਾਡੇ ਦੋਸਤ ਨੂੰ, ਮੇਰੇ ਭਰਾ ਨੂੰ ਪਿਆਰ ਕਰਦੇ ਆ। ਕੋਈ ਲਾਡੋਵਾਲ ਤੋਂ ਆਇਆ, ਕੋਈ ਜਗਰਾਉਂ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਕਿਤੋਂ ਆਇਆ, ਕਰਤਾਰਪੁਰ ਤੋਂ ਵੀ ਬੰਦੇ ਦੇਖੋ ਸਾਡੇ ਦੋਸਤ ਆਏ ਆ। ਇਹ ਸਾਰਾ ਪਿਆਰ ਆ ਜੀ ਦੋਸਤ ਨੇ ਖੱਟਿਆ ਸਾਡੇ। ਇਸ ਕਰਕੇ ਅੱਜ ਦਾ ਦਿਨ ਬਹੁਤ ਵਧੀਆ ਦਿਨ ਆ ਤੇ ਮੈਂ ਵਧਾਈ ਦਿੰਦਾ ਆਪਣੇ ਦੋਸਤ ਨੂੰ ਕਿ ਮੇਰਾ ਦੋਸਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਇਹਦੇ ਨਾਲ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਆ, ਕਿੰਨੇ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਹੋ ਰਿਹਾ। ਕੋਈ ਇੱਥੇ ਮਤਲਬ ਉਹ ਪ੍ਰੋਗਰਾਮ ਇੱਦਾਂ ਦਾ ਨਹੀਂ ਹੈਗਾ ਕਿ ਸ਼ਰਾਬ ਚੱਲ ਰਹੀ ਹੈ ਜਾਂ ਕੋਈ ਗਲਤ ਕੰਮ ਹੋ ਰਿਹਾ ਹੈ ਜਾਂ ਕੁਝ ਨਹੀਂ। ਬੜੇ ਸਹੀ ਸਾਦੇ ਢੰਗ ਨਾਲ ਜਨਮਦਿਨ ਮਨਾਇਆ ਜਾ ਰਿਹਾ।
ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਵੱਡੇ ਵੀਰ ਸਨੀ ਥਰੀਕੇ ਦਾ ਜਨਮ ਦਿਨ ਹੈ। ਭੀੜ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਭਰਾ ਪਹੁੰਚੇ ਨੇ। ਇਹ ਭਰਾ ਦਾ ਪਿਆਰ ਹੈ ਜੀ। ਅੱਧੀ ਰਾਤ ਹੋਵੇ, ਚਾਹੇ ਸਵੇਰੇ ਹੋਵੇ, ਚਾਹੇ ਸ਼ਾਮ ਹੋਵੇ, ਇਹ ਹਰ ਇੱਕ ਭਰਾ ਲਈ ਖੜਾ ਜੀ। ਸਾਰੇ ਨਾਲੇ ਲੋਕੀ ਸੁੱਖ 'ਚ ਜਾਂਦੇ ਨੇ, ਇਹ ਦੁੱਖ 'ਚ ਸਭ ਤੋਂ ਪਹਿਲਾਂ ਪਹੁੰਚਦਾ ਜੀ। ਇਹੀ ਰੀਜ਼ਨ ਹੈ ਅੱਜ ਸਾਰੇ ਪਹੁੰਚੇ ਨੇ, ਮੇਰੇ ਜਿੰਨੇ ਵੀ ਵੱਡੇ ਛੋਟੇ ਭਰਾ ਪਹੁੰਚੇ ਨੇ, ਇਹ ਬਾਈ ਦੇ ਪਿਆਰ ਕਰਕੇ ਹੀ ਇੱਥੇ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਜਨਮ ਦਿਨ ਤੇ ਇੰਨਾ ਇਕੱਠ ਹੁੰਦਾ ਹੋਊਗਾ ਜੀ। ਅੰਦਰ ਆ ਰਹੀਆਂ ਨੇ ਪਿੱਛੇ ਇੱਕ ਵਾਰੀ ਮੈਡਮ ਕੈਮਰਾ ਘੁਮਾਓ, ਨਾ ਲੀਡਰਾਂ ਦਾ ਇੰਨਾ ਇਕੱਠ ਹੁੰਦਾ ਨਾ ਕਿਸੇ ਦਾ ਜੀ। ਇਹ ਸਾਡੇ ਭਰਾ ਦਾ ਹੀ ਹੈ, ਇਹ ਸਨੀ ਥਰੀਕੇ ਦਾ ਹੀ ਇਕੱਠ ਹੈ ਜੀ। ਸੋ ਸਨੀ ਥਰੀਕੇ ਜਿੰਦਾਬਾਦ।
ਅੰਕਲ ਜੀ, ਕਿਵੇਂ ਦੇਖਦੇ ਆ ਅੱਜ ਤੁਹਾਡਾ ਬੇਟਾ ਸਨੀ ਥਰੀਕਾ ਜਿਹੜਾ ਉਹਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਨੌਜਵਾਨਾਂ ਵਿੱਚ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜਾ ਪਿਆਰ ਪਾ ਰਿਹਾ, ਕਿਵੇਂ ਦੇਖਦੇ ਹੋ?
ਤੇ ਸਾਡਾ ਭਰਾ ਜੀ, ਦਿਲੋਂ ਸਾਡੀ ਜਿੰਦ ਜਾਨ ਹੈ।
ਅੱਜ ਦਾ ਜਿਹੜਾ ਮੇਰੇ ਬੇਟੇ ਦਾ ਬਰਥਡੇ ਹੈ, ਉਹਦੇ ਲਈ ਮੈਂ ਸਾਰੇ ਜਿੰਨੇ ਵੀ ਇਹਦੇ ਦੋਸਤ ਹੈ, ਮੈਂ ਸਾਰਿਆਂ ਨੂੰ ਆਪਣੇ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਯੰਗ ਮੁੰਡੇ ਹੈ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬਈ ਨਸ਼ਿਆਂ ਤੋਂ ਫਰੀ ਹੋਵੋ। ਜਿਸ ਤਰ੍ਹਾਂ ਕਿ ਮੇਰੇ ਬੱਚੇ ਹੈ, ਨਸ਼ਿਆਂ ਤੋਂ ਫਰੀ ਹੈ, ਉਹ ਸਾਰੇ ਨਸ਼ਿਆਂ ਤੋਂ ਫਰੀ ਹੋਣੇ ਚਾਹੀਦੇ ਹੈ। ਔਰ ਦੂਜੀ ਗੱਲ ਇਹ ਹੈ ਕਿ ਨਸ਼ਾ ਇੱਕ ਮਾੜੀ ਬਹੁਤ ਚੀਜ਼ ਹੈ, ਜਿਹਦੇ 'ਚ ਸਾਡੀ ਗੌਰਮੈਂਟ ਵੀ ਬਹੁਤ ਜ਼ੋਰ ਲਾ ਰਹੀ ਹੈ ਨਸ਼ੇ ਦੇ ਉੱਪਰ। ਤੇ ਬੱਚਿਆਂ ਨੂੰ ਚਾਹੀਦਾ, ਜਿੰਨਾ ਵੀ ਯੂਥ ਹੈ, ਜਿੰਨੇ ਜੋ ਨੌਜਵਾਨ ਬੱਚੇ ਹੈ, ਸਾਰੇ ਹੀ ਨਸ਼ੇ ਨੂੰ ਛੱਡ ਕੇ ਇੱਕ ਅੱਛੀ ਲਾਈਨ ਫੜਨ, ਤਾਂ ਕਿ ਉਹਨਾਂ ਦੇ ਮਾਂ ਪਿਓ ਦੀ ਇੱਜ਼ਤ ਵੀ ਹੋਵੇ, ਉਹਨਾਂ ਦੀ ਆਪਣੀ ਰਿਸਪੈਕਟ ਹੋਵੇ, ਉਹਨਾਂ ਦੀ ਜਿਹੜੀ ਇੱਜ਼ਤ ਹੈ ਆਪਣੇ ਯਾਰਾਂ ਦੋਸਤਾਂ 'ਚ, ਭੈਣ ਭਰਾਵਾਂ 'ਚ, ਰਿਸ਼ਤੇਦਾਰਾਂ 'ਚ, ਸਾਰਿਆਂ 'ਚ ਉਹਨਾਂ ਦੀ ਗੁੱਡਵਿਲ ਹੋਣੀ ਚਾਹੀਦੀ ਹੈ, ਇੱਜ਼ਤ ਹੋਣੀ ਚਾਹੀਦੀ ਹੈ। ਔਰ ਮਾਂ ਪਿਓ ਨੂੰ ਵੀ ਮਾਣ ਹੋਣਾ ਚਾਹੀਦਾ ਕਿ ਸਾਡਾ ਬੱਚਾ ਕਿੰਨਾ ਲਾਇਕ ਹੈ। ਐਸੇ ਲਈ ਮੈਂ ਇਹਨਾਂ ਜਿੰਨੇ ਵੀ ਸਨੀ ਦੇ ਜਿੰਨੇ ਵੀ ਜਿਗਰੀ ਦੋਸਤ ਹੈ, ਸਾਰੇ ਜਿੰਨੇ ਵੀ ਆਏ ਆ, ਦਿਲ ਦੀ ਗਹਿਰਾਈਆਂ ਤੋਂ ਮੈਂ ਆਪਣੇ ਵੱਲੋਂ ਵੀ, ਸਨੀ ਵੱਲੋਂ ਵੀ ਔਰ ਸਾਰਿਆਂ ਵੱਲੋਂ ਜੀ ਆਇਆਂ ਆਖਦਾ ਹਾਂ ਤੇ ਮੈਂ ਪ੍ਰੈਸ ਰਿਪੋਰਟਰ ਜਿੰਨੇ ਵੀ ਆਏ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਹਰ ਸਾਲ ਇਹ ਸਨੀ ਦੇ ਬਰਥਡੇ ਤੇ ਵਿਚਾਰੇ ਫ੍ਰੀ ਸੇਵਾ ਕਰਦੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਪੰਜਾਬ ਦੇ ਲਈ ਮੈਂ ਖੁਸ਼ੀ ਦੀ ਖੁਸ਼ੀ ਵਾਲਾ ਖੁਸ਼ੀ ਦੀ ਖੁਸ਼ੀਆਂ ਮੰਗਦਾ ਕਿ ਸਾਡੇ ਪੰਜਾਬ ਨੂੰ ਹਰਿਆ ਭਰਿਆ ਰੱਖਿਆ ਜਾਵੇ। ਉਹਦੇ ਲਈ ਮੈਂ ਯਾਰੀ ਦੇ ਨਾਲ ਦੋ ਗੱਲਾਂ ਕਹਿਣਾ ਚਾਹੁੰਦਾ ਹਾਂ। ਯਾਰਾ ਤੇਰੀ ਯਾਰੀ ਕੋ ਮੈਨੇ ਤੋ ਖੁਦਾ ਮਾਨਾ, ਯਾਦ ਕਰੂਗੀ ਦੁਨੀਆ ਮੇਰਾ ਤੇਰਾ ਯਾਰਾਨਾ। ਤੇ ਸਾਥੀਓ, ਯਾਰੀ ਉਹ ਹੋਣੀ ਚਾਹੀਦੀ ਹੈ, ਗੱਦਾਰੀ, ਯਾਰੀ ਦੇ ਵਿੱਚ ਗੱਦਾਰੀ ਨਹੀਂ ਹੋਣੀ ਚਾਹੀਦੀ। ਉਹ ਮਾਂ ਪਿਓ ਨੂੰ ਵੀ ਦਾਗ ਲੱਗ ਜਾਂਦਾ ਜਿਹਦੇ ਵਿੱਚ ਕਿ ਗੱਦਾਰੀ ਹੋਵੇ। ਯਾਰਾਂ ਦੋਸਤਾਂ ਦੇ ਵਿੱਚ ਜੇ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਹੈ, ਆਪਸ 'ਚ ਬਹਿ ਕੇ ਨਿਬੜ ਲੈਣਾ ਚਾਹੀਦਾ, ਤਾਂ ਕਿ ਇਹੋ ਜਿਹੀ ਕੋਈ ਗੱਦਾਰੀ ਨਹੀਂ ਹੋਣੀ ਚਾਹੀਦੀ। ਉਹ ਮਾਂ ਪਿਓ ਨੇ ਜਨਮ ਦਿੱਤਾ ਕਾਹਦੇ ਲਈ? ਕਿ ਤੁਸੀਂ ਆਬਾਦ ਰਹੋ, ਖੁਸ਼ ਰਹੋ, ਆਪਣੇ ਕੰਮਾਂ ਕਾਰਾਂ ਤੇ ਹੱਸਦੇ ਹੱਸਦੇ ਵਸਦੇ ਰਹੋ, ਆਪਣੀ ਫੈਮਿਲੀ ਨੂੰ ਸਟੈਂਡ ਕਰੋ, ਆਪਣੇ ਬੱਚਿਆਂ ਨੂੰ ਸਟੈਂਡ ਕਰੋ। ਜਿਸ ਤਰ੍ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਕਿਹਾ ਕਿ ਪੜ੍ਹੋ, ਲਿਖੋ, ਸੰਘਰਸ਼ ਕਰੋ ਔਰ ਜੁੜੋ। ਜੇ ਤੁਸੀਂ ਅੱਜ ਇਹ ਕੰਮ ਨਹੀਂ ਕਰ ਸਕਦੇ ਤਾਂ ਕੋਈ ਫਾਇਦਾ ਨਹੀਂ ਜ਼ਿੰਦਗੀ ਦਾ ਅੱਜ ਦੇ ਦਿਨ ਦੇ ਵਿੱਚ। ਜਿੰਨੇ ਵੀ ਸਨੀ ਦੇ ਦੋਸਤ, ਮੇਰੇ ਸਾਰੇ ਬੱਚੇ ਬੱਚੇ ਆਏ ਹੋਏ ਆ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਲਾਸਟ ਵਿੱਚ ਵੀ ਮੈਂ ਸਾਡੇ ਪ੍ਰੈਸ ਰਿਪੋਰਟਰ ਜਿੰਨੇ ਆ, ਸਾਡੀ ਗੁੜੀਆਂ ਨੇ, ਇਹਦੇ ਭਰਾ ਨੇ ਛੋਟੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਕਿ ਅੱਜ ਆ ਕੇ ਇਸ ਮੌਕੇ ਤੇ ਇਸ ਖੁਸ਼ੀ ਨੂੰ ਵਧਾਇਆ, ਉਹ ਇਹਨਾਂ ਦੇ ਧੰਨਵਾਦ ਕਰਦਾ ਹਾਂ ਸਾਰਿਆਂ ਨੂੰ। ਜੈ ਹਿੰਦ।